ਨਾ ਲੋਨ ਦਾ ਨਾ ਨਾ ਸੁੱਖਾ। ਇਹਨਾਂ ਦੇ ਬੰਦੇ ਮਗਰ ਲਾਏ, ਬੜੇ ਚਿਰ ਦੇ ਪੰਜ ਚਾਰ ਮਹੀਨੇ ਹੋ ਗਏ, ਟੌਰਚਰ ਕਰਦੇ ਰਹਿੰਦੇ ਆ, ਗਾਲਾਂ ਕੱਢਦੇ ਰਹਿੰਦੇ ਆ, ਪਰਿਵਾਰ ਮਾਰ ਦੇਣਾ, ਆਹ ਕਰ ਦੇਣਾ, ਇਹ ਕਰ। ਕੱਲ੍ਹ ਇਹਨਾਂ ਦੇ ਮੈਂ ਘਰ ਗਿਆ ਤੇ ਇਹਨਾਂ ਦੇ ਘਰ ਕਹਿ ਗਿਆ ਤੇ ਉੱਥੇ ਕਹਿੰਦੇ ਸਾਨੂੰ ਬੰਦੇ ਇਕੱਠੇ ਕਰਨੇ ਆ ਤੇ ਤੂੰ ਬੰਦਾ ਚਾਹੀਦਾ ਸਾਨੂੰ। ਬੰਦੇ ਦੇ ਤੇ ਰਿਸ਼ਤੇਦਾਰ ਹੀ ਤੇ ਬੰਦੇ ਮੈਂ ਕਿੱਥੋਂ ਲਿਆ ਕੇ ਦੇਵਾਂ?
ਜਿੱਦਣ ਤੁਸੀਂ ਇਹ ਕੰਮ ਕੀਤਾ, ਉਦਣ ਕੀ ਗੱਲ ਹੋਈ?
ਉਸ ਦਿਨ ਇਹੋ ਗੱਲ ਹੋਈ।
ਉਦਣ ਕਿੱਥੇ ਆਏ ਸੀ ਤੁਹਾਡੇ ਕੋਲ?
ਕੰਮ ਤੇ ਦੁਕਾਨ ਤੇ।
ਜਗੀਰੇ ਕੀ ਦੁਕਾਨ ਤੇ?
ਗੱਲਬਾਤ ਸਰ, ਮਤਲਬ ਕੰਮ ਤੇ ਕੰਮ ਦੇ ਡੈਡੀ ਕੰਮ ਤੇ ਗਏ ਸੀ।
ਕੀ ਕੰਮ ਕਰਦੇ?
ਤੇ ਡੈਡੀ ਪੇਂਟ ਦਾ ਕੰਮ ਕਰਦੇ ਸੀ ਤੇ ਦੋ ਬੰਦੇ ਸੀ ਪਹਿਲਾਂ ਉਹ ਘਰ ਆਏ ਡੈਡੀ ਨੂੰ ਪੁੱਛਣ ਤੇ ਫਿਰ ਉਹ ਕੰਮ ਤੋਂ ਉਹਦੇ ਮਗਰ ਗਏ ਤੇ ਉਹਨਾਂ ਨੂੰ ਵਾਹਵਾ ਟੌਰਚਰ ਕੀਤਾ ਵੀ ਧਮਕੀਆਂ ਧਮਕੀਆਂ ਦਿੱਤੀਆਂ ਵੀ ਤੇਰੇ ਨਿਆਣੇ ਨੂੰ ਕੁਛ ਕਰ ਦਾਂਗੇ ਜਾਂ ਇੱਦਾਂ ਵਾ ਤੇ ਪੈਸੇ ਵਾਪਸ ਦੇ ਦੇ ਉਹਨਾਂ ਦੇ। ਸਰ, ਪੈਸੇ ਕਿਸੇ ਦੇ ਦੇਣੇ ਸੀ, ਉਹਨਾਂ ਦਾ ਮਾਮਲਾ ਪਤਾ ਨਹੀਂ ਇਹਦੇ ਵਿੱਚ ਕੀ ਸੀ। ਤੇ ਸਰ, ਉੱਦਣ ਨਾ ਜਿੱਦਣ ਇਹ ਕੰਮ ਹੋਇਆ ਉੱਦਣ ਜ਼ਿਆਦਾ ਟੌਰਚਰ ਕੀਤਾ ਉਹਨਾਂ ਨੇ, ਜ਼ਿਆਦਾ ਧਮਕਾਇਆ ਡੈਡੀ ਨੂੰ ਤੇ ਉੱਦਣ ਦਾ ਡੈਡੀ ਨੇ ਇਹੋ ਇਹੋ ਡਿਪਰੈਸ਼ਨ 'ਚ ਆ ਕੇ ਦਵਾਈ ਖਾ ਲਈ। ਤੇ ਬਾਅਦ ਵਿੱਚ ਆਪਾਂ ਨਾ Gurdaspur ਖੜਿਆ, Gurdaspur ਤੋਂ ਉਹਨਾਂ ਨੇ Gurdaspur ਸਿਵਲ ਹਸਪਤਾਲ, ਤਾਂ ਬਾਅਦ 'ਚ ਉਹਨਾਂ ਨੇ ਉੱਥੋਂ ਵੀ ਰੈਫਰ ਕਰਤਾ, ਬਾਅਦ 'ਚ ਅੰਮ੍ਰਿਤਸਰ ਖੜਿਆ ਤਾਂ ਉੱਥੇ ਵੀ ਬਾਅਦ 'ਚ ਉਹਨਾਂ ਨੇ ਚਾਰ ਪੰਜ ਦਿਨ ਰੱਖਿਆ, ਉੱਥੋਂ ਵੀ ਰੈਫਰ ਕਰਤਾ। ਫਿਰ ਹਾਲਤ ਮਰੀਜ਼ ਸੀਰੀਅਸ ਹੋ ਗਈ ਸੀ। ਬਾਅਦ 'ਚੋਂ ਆਪਾਂ ਨਾ ਚੰਡੀਗੜ੍ਹ ਖੜਨ ਲੱਗੇ ਸੀ ਕਿ ਮਰੀਜ਼ ਦੀ ਹਾਲਤ ਹਾਲਤ ਸੀਰੀਅਸ ਸੀ। ਬਾਅਦ 'ਚ ਚੰਡੀਗੜ੍ਹ ਖੜਨ ਲੱਗੇ ਤੇ ਚੰਡੀਗੜ੍ਹ ਜਾਂਦੇ ਜਾਂਦੇ ਮਰੀਜ਼ ਦੀ Death ਹੋ ਗਈ ਹੈ। ਆਪਾਂ ਪੁਲਿਸ ਨੂੰ ਕਾਰਵਾਈ ਕੀਤੀ ਹੈ ਕਿ ਉਹਨਾਂ ਨੇ ਸਾਨੂੰ ਕਿਹਾ ਵਾ ਵੀ ਜੋ ਕਾਰਵਾਈ ਬਣੇਗੀ ਤੇ ਆਪਾਂ ਕਰਾਂਗੇ।
ਗੱਲਬਾਤ ਇਹ ਹੋਈ ਕਿ ਉਹਨੂੰ ਦੋ ਬੰਦੇ ਟੌਰਚਰ ਕਰਦੇ ਸੀ, ਉਹਨੂੰ ਬੜਾ ਪਰੇਸ਼ਾਨ ਕਰਦੇ ਸੀ। ਤਿੰਨ ਸਾਲ ਹੋ ਗਏ ਉਹਨੂੰ ਇੱਦਾਂ ਕਰਦੇ ਨੂੰ। ਇਹਦੇ ਵਿੱਚ ਸਾਨੂੰ ਨਹੀਂ ਪਤਾ ਕਿਉਂ ਕਰਦੇ ਸੀ ਤੇ ਕਿਉਂ ਨਹੀਂ। ਤੇ ਇਹ ਉਦਣ ਉਦਣ ਉਹਨਾਂ ਨੂੰ ਬਹੁਤਾ ਹੀ ਦਬਾ ਦਿੱਤਾ ਸੀ ਉਹਨਾਂ ਤੇ ਉਹਨਾਂ ਫਿਰ ਪਤਾ ਨਹੀਂ ਉੱਥੋਂ ਹੀ ਦਵਾਈ ਖਾ ਲਈ। ਜਦੋਂ ਘਰ ਆਏ ਤੇ ਉਦੋਂ ਮੈਂ ਉਹਨਾਂ ਨੂੰ ਵੇਖਿਆ ਮੂੰਹ ਤੇ ਉਹਨਾਂ ਦਾ ਮੂੰਹ 'ਚ ਦਵਾਈ ਆਉਣ ਡਈ ਸੀ। ਫਿਰ ਮੈਂ ਉਹਨਾਂ ਕੋਲ ਉਲਟੀਆਂ ਵੀ ਕਰਾਈਆਂ, ਉਲਟੀਆਂ ਨਹੀਂ ਉਹਨਾਂ ਕੀਤੀਆਂ। ਫਿਰ ਇੱਦਾਂ ਹੀ ਮੈਂ ਉਹਨਾਂ ਨੂੰ ਇਹਨਾਂ ਨੂੰ ਇਕੱਠਿਆਂ ਕਰਕੇ ਹੋਸਪਿਟਲ ਲੈ ਗਈ। ਫਿਰ ਆਪਾਂ ਬੜਾ ਇਲਾਜ ਕਰਾਇਆ, ਫਿਰ ਵੀ ਉਹ ਨਹੀਂ ਬਚੇ।
ਦੇਖੋ ਜੀ, ਅ, ਮਿਤੀ ਸੋਲਾਂ ਦਸ ਪੱਚੀ ਨੂੰ ਆਪਾਂ ਨੂੰ ਇੱਕ ਚਿੱਟ ਮਸੂਲ ਹੋਈ ਸੀ ਸਿਵਲ ਹਸਪਤਾਲ Gurdaspur ਤੋਂ, ਜਿਹਦੇ ਵਿੱਚ ਛਿੰਦਾ ਮਸੀਹ ਪੁੱਤਰ ਰਹਿਮਤ ਮਸੀਹ ਵਾਸੀ ਅਲੀ ਸ਼ੇਰ, ਜਿਹਨੇ ਕਿ ਕੋਈ ਜ਼ਹਿਰੀਲੀ ਵਸਤੂ ਘਰ ਵਿੱਚ ਪਈ ਕੋਈ ਜ਼ਹਿਰੀਲੀ ਦਵਾਈ ਵਗੈਰਾ ਖਾ ਲਈ ਸੀ ਤੇ ਜਿਸ ਦੀ ਤਬੀਅਤ ਖਰਾਬ ਹੋਣ ਕਰਕੇ ਉਸ ਦਾ ਪਰਿਵਾਰਕ ਮੈਂਬਰ ਉਹਨੂੰ ਸਿਵਲ ਹਸਪਤਾਲ Gurdaspur ਲੈ ਕੇ ਆਏ ਸੀ, ਜਿੱਥੇ ਮੇਰੇ ਵੱਲੋਂ ਮੌਕਾ 'ਤੇ ਜਾ ਕੇ ਡਾਕਟਰ ਸਾਹਿਬ ਕੋਲ ਲਿਖਤੀ ਰਾਏ ਹਾਸਲ ਕਰਕੇ ਤੇ ਉਹਨਾਂ ਦੇ ਬਿਆਨ ਕਲਮਬੰਦ ਕੀਤੇ ਗਏ ਸੀ। ਤੇ ਜੋ ਹੁਣ ਅੱਜ ਸਾਨੂੰ ਮੈਸੇਜ ਮਿਲਿਆ ਕਿ ਜੋ ਦੌਰਾਨੇ ਇਲਾਜ ਹੈ ਇਹ ਛਿੰਦਾ ਮਸੀਹ ਦੀ ਜਿਹੜੀ ਉਹ Death ਹੋ ਗਈ ਹੈ। ਤੇ ਇਸ ਸੰਬੰਧੀ ਅਸੀਂ ਜਿਹੜੇ ਜਿਹੜਾ ਮ੍ਰਿਤਕ ਹੈ ਛਿੰਦਾ ਮਸੀਹ, ਉਹਦਾ ਪੋਸਟਮਾਰਟਮ ਕਰਵਾ ਕੇ ਤੇ ਜੋ ਐਜ਼ ਪਰ ਲਾ ਕਾਰਵਾਈ ਆ, ਉਹ ਅਸੀਂ ਅਮਲ ਵਿੱਚ ਲਿਆਉਂਦੇ ਆ ਜੀ।